ਚਾਰ ਪੁੱਤ ਵਾਰ ਦਿੱਤੇ, ਕਿਤੇ ਹੰਝੂ ਤੱਕ ਨਹੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੀ ਅੱਖ ਚੋਂ ਡਿੱਗਣ ਦਿੱਤਾ। ਲੇਕਿਨ ਇੱਕ ਦਿਨ ਐਸਾ ਆਇਆ ਜਿਸ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਅੱਖ ਦੇ ਵਿੱਚ ਹੰਝੂ ਡਿੱਗਾ। ਉਹ ਕਿਹੜਾ ਸਮਾਂ ਸੀ? ਜਿਸ ਦਿਨ ਮੁਕਤਸਰ ਸਾਹਿਬ ਦੀ ਜੰਗ ਦੇ ਵਿੱਚ ਚਾਲੀ ਮੁਕਤੇ ਸ਼ਹੀਦ ਹੁੰਦੇ ਨੇ ਤੇ ਮਹਾਂ ਸਿੰਘ ਸਿਸਕੀਆਂ ਲੈਂਦਾ ਹੈ। ਮਹਾਂ ਸਿੰਘ ਦਾ ਸਰੀਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਗੋਦ ਦੇ ਵਿੱਚ ਸਿਰ ਰੱਖਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੋਦ ਦੇ ਵਿੱਚ ਮਹਾਂ ਸਿੰਘ ਦਾ। ਮਹਾਂ ਸਿੰਘ ਦਾ ਚਿਹਰਾ ਸਾਫ਼ ਕੀਤਾ, ਉਹਦੇ ਮੂੰਹ ਤੋਂ ਖੂਨ ਦੇ ਛਿੱਟੇ ਸਾਫ਼ ਕੀਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਮਹਾਂ ਸਿੰਘਾ ਦੱਸ ਕੋਈ ਖੁਆਇਸ਼? ਤੇ ਮਹਾਂ ਸਿੰਘ ਕਹਿਣ ਲੱਗਾ, ਪਾਤਸ਼ਾਹ ਜਿਹੜਾ ਬਦਾਵਾ ਲਿਖਿਆ ਸੀ ਨਾ, ਜਿਸ ਤੇ ਲਿਖ ਕੇ ਆਏ ਸਾਂ, ਸਾਡੀ ਮੱਤ ਮਾਰੀ ਗਈ ਸੀ ਕਿ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ, ਬਦਾਵਾ ਪਾੜ ਦਿਓ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਮਰ ਕੱਸੇ ਚੋਂ ਬਦਾਵਾ ਬਦਾਵਾ ਕੱਢਿਆ ਤੇ ਕਹਿਣ ਲੱਗੇ, ਗੁਰਮੁਖੋ ਮਹਾਂ ਸਿੰਘਾ, ਮੈਂ ਤੇ ਨਹੀਂ ਨਾ ਲਿਖਿਆ ਬਦਾਵਾ, ਇਹ ਤੁਸੀਂ ਲਿਖ ਕੇ ਆਏ ਹੋ ਨਾ। ਮੈਂ ਤੇ ਕਦੀ ਨਹੀਂ ਕਿਹਾ ਕਿ ਤੁਸੀਂ ਮੇਰੇ ਸਿੱਖ ਨਹੀਂ ਤੇ ਮੈਂ ਤੁਹਾਡਾ ਗੁਰੂ ਨਹੀਂ, ਇਹ ਤੁਸੀਂ ਕਿਹਾ ਕਿ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ। ਸਮਝੋ ਗੁਰਮੁਖੋ ਗੱਲ ਨੂੰ, ਜਦੋਂ ਗੁਰੂ ਦਾ ਪੱਲਾ ਛੱਡ ਕੇ ਜਾਂਦਾ ਹੈ, ਸਿੱਖ ਛੱਡ ਕੇ ਜਾਂਦਾ ਹੈ। ਜਦੋਂ ਬਾਗੀ ਤਬੀਅਤ ਦੇ ਮਾਲਕ ਹੁੰਦਾ ਹੈ, ਸਿੱਖ ਹੁੰਦਾ ਹੈ। ਗੁਰੂ ਦੇ ਸਿਧਾਂਤ ਤੋਂ ਜਦੋਂ ਕੋਈ ਖਹਿੜਾ ਛਡਾਉਂਦਾ, ਸਿੱਖ ਛਡਾਉਂਦਾ ਹੈ। ਉਹ ਸਿੱਖਾ, ਕਦੇ ਗੁਰੂ ਨੇ ਕਿਹਾ ਹੈ ਕਿ ਮੈਂ ਤੇਰੀ ਤੇਰੀ ਜਿਹੜੀ ਹੈ ਕੋਈ ਪਰਵਾਹ ਨਹੀਂ ਕਰਨੀ? ਗੁਰੂ ਕਦੇ ਗੁਰੂ ਨੇ ਕਿਹਾ ਹੈ ਕਿ ਮੈਂ ਤੇਰਾ ਸਾਥ ਨਹੀਂ ਦੇਣਾ? ਨਹੀਂ, ਉਹ ਤੇ ਸਦਾ ਅੰਗ ਸੰਗੇ, ਉਹ ਤੇ ਡਿੱਗਿਆਂ ਨੂੰ ਚੁੱਕ ਕੇ ਸੀਨੇ ਨਾਲ ਲਾਉਂਦਾ। ਅਸੀਂ ਹੀ ਛੱਡ ਕੇ ਜਾਂਦੇ ਹਾਂ। ਚੰਦ ਛਿੱਲੜਾਂ ਦੀ ਖਾਤਰ, ਚੰਦ ਲਾਲਚ ਦੇ ਖਾਤਰ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਕੁਰਬਾਨੀਆਂ ਨੂੰ ਵਿਸਾਰ ਦਿੰਦੇ ਇੱਕ ਛਿਨ ਦੇ ਵਿੱਚ। ਅਸੀਂ ਪਤਾ ਨਹੀਂ ਕਿਸ ਮਿੱਟੀ ਦੇ ਬਣ ਗਏ, ਸਾਡੇ ਮਨ 'ਚ ਕੀ ਵਿਚਾਰ ਚੱਲਦੇ ਨੇ। ਜਿਸ ਕਲਗੀਆਂ ਵਾਲੇ ਪਾਤਸ਼ਾਹ ਨੇ ਸਾਰਾ ਕੁਝ ਲੁਟਾ ਦਿੱਤਾ ਹੋਵੇ, ਅਸੀਂ ਇੱਕ ਛਿਨ ਦੇ ਵਿੱਚ ਉਹਦੇ ਧਰਮ ਨੂੰ ਛੱਡ ਕੇ ਬਾਗੀ ਹੋ ਜਾਂਦੇ ਹਾਂ ਜੀ, ਅਸੀਂ ਸਿੱਖੀ ਤੋਂ ਕੀ ਲੈਣਾ। ਨਹੀਂ ਗੁਰਮੁਖੋ, ਗੱਲ ਨੂੰ ਸਮਝੋ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਬਦਾਵਾ ਮੈਂ ਨਹੀਂ ਲਿਖਿਆ, ਤੁਸੀਂ ਲਿਖਿਆ, ਤੇ ਸਿੱਖ ਹੀ ਬਦਾਵਾ ਲਿਖਦੇ ਨੇ। ਕਹਿਣ ਲੱਗਾ, ਪਾਤਸ਼ਾਹ ਗਲਤੀ ਹੋ ਗਈ। ਮਹਾਂ ਸਿੰਘ ਕਹਿੰਦਾ, ਫਿਰ ਇੱਕ ਬੇਨਤੀ ਹੈ, ਇਹ ਬਦਾਵਾ ਪਾੜ ਦਿਓ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉਸ ਦਿਨ ਨੇਤਰ ਸਿੱਲੇ ਹੋ ਗਏ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਹੱਥ ਦੇ ਨਾਲ ਉਹ ਬਦਾਵਾ ਪਾੜ ਕੇ ਕਹਿੰਦੇ, ਲੈ ਮਹਾਂ ਸਿੰਘਾ, ਅੱਜ ਤੋਂ ਟੁੱਟੀ ਗੰਢੀ ਗਈ। ਗੁਰੂ ਨੇ ਫਿਰ ਰਿਸ਼ਤਾ ਆਪਣੇ ਸਿੱਖ ਨਾਲ ਕਾਇਮ ਕਰ ਲਿਆ, ਸਿੱਖ ਨੇ ਗੁਰੂ ਨਾਲ ਰਿਸ਼ਤਾ ਕਾਇਮ ਕਰ ਲਿਆ। ਗੁਰਮੁਖੋ, ਜੇ ਕਿਤੇ ਆਹੇ ਗਾਹੇ ਬਗਾਹੇ ਕਿਤੇ ਦੂਰ ਵੀ ਹੋ ਜਾਈਏ ਨਾ ਧਰਮ ਤੋਂ, ਗੁਰੂ ਦੇ ਸਿਧਾਂਤ ਤੋਂ, ਗੁਰੂ ਤੇਰਾ ਐਡਾ ਸਮਰੱਥ ਹੈ, ਕਿਤੇ ਸੱਤਰੇ ਬਹੱਤਰੇ ਪੰਜਾਹ ਸੱਠ ਸਾਲ ਔਗਣ ਗੁਨਾਹ ਕਰਨ ਤੋਂ ਬਾਅਦ ਵੀ ਜੇ ਕਿਤੇ ਗੁਰੂ ਦੇ ਘਰ ਆ ਕੇ ਕਵੇ ਨਾ, ਸੱਚੇ ਪਾਤਸ਼ਾਹ ਤੂੰ ਕਿਰਪਾ ਰਹਿਮਤ ਕਰ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਹੀ। ਇਹ ਅਰਦਾਸ ਕਰੀ, ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਜਦੋਂ ਇਹ ਅਰਦਾਸ ਕਰਾਂਗੇ ਨਾ, ਸੱਚ ਕਰਕੇ ਜਾਣਿਓ, ਗੁਰੂ ਡਿੱਗੇ ਹੋਏ ਸਿੱਖ ਨੂੰ ਚੁੱਕ ਕੇ ਸੀਨੇ ਨਾਲ ਲਾ ਕੇ ਉਹਦੇ ਸਾਰੇ ਗੁਨਾਹਾਂ ਤੇ ਪਰਦਾ ਪਾ ਦਿੰਦਾ, ਉਹਦੇ ਔਗਣ ਨਹੀਂ ਜਤਾਉਂਦਾ, ਉਹਦੀਆਂ ਪਿਛਲੀਆਂ ਗੱਲਾਂ ਨਹੀਂ ਜਤਾਉਂਦਾ। ਉਹ ਕਹਿੰਦਾ, ਸਤਿਗੁਰ ਕੇ ਜਨਮੈ ਗਵਨ ਮਿਟਾਇਓ। ਹੁਣ ਗੁਰੂ ਦੇ ਘਰ ਦੇ ਵਿੱਚ ਸਿੱਖ ਦਾ ਜਨਮ ਹੋ ਗਿਆ।